ਮਲੋਟ ਲੋਹਾ ਬਾਜ਼ਾਰ ਵਿੱਚ ਢੱਠਿਆਂ ਨੇ ਸਕੂਟਰੀ ਸਵਾਰ ਦੋ ਲੜਕੀਆਂ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਲੜਕੀਆਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਬਾਜ਼ਾਰ ਦੇ ਲੋਕਾਂ ਨੇ ਚੁੱਕ ਕੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ। ਐਮਸੀ ਜਤਿੰਦਰ ਆਹੂਜਾ ਨੇ ਦੱਸਿਆ ਕਿ ਉਹਨਾਂ ਦੀ ਪ੍ਰੈਸ ਦੇ ਸਾਹਮਣੇ ਸੜਕ ਉੱਪਰ ਸਕੂਟੀ ਤੇ ਜਾ ਰਹੀਆਂ ਦੋ ਲੜਕੀਆਂ ਨੂੰ ਅਚਾਨਕ ਭੱਜਦੇ ਆਉਂਦੇ ਦੋ ਅਵਾਰਾ ਪਸ਼ੂਆਂ ਨੇ ਟੱਕਰ ਮਾਰੀ। ਇਹ ਟੱਕਰ ਇੰਨੀ ਜ਼ੋਰਦਾਰ ਸੀ ਕਿ ਸਕੂਟੀ ਸਮੇਤ ਲੜਕੀਆਂ ਜਾ ਕੇ ਡਿੱਗੀਆਂ। ਮੌਕੇ ਤੇ ਇੱਕ ਲੜਕੀ ਦੇ ਸਿਰ ਵਿੱਚੋਂ ਖੂਨ ਵੀ ਨਿਕਲਿਆ। ਘਟਨਾ ਤੋਂ ਬਾਅਦ ਬਾਜ਼ਾਰ ਦੇ ਲੋਕਾਂ ਨੇ ਰਲ ਕੇ ਇਹਨਾਂ ਲੜਕੀਆਂ ਨੂੰ ਚੁੱਕਿਆ ਤੇ ਨੇੜੇ ਜੁਨੇਜਾ ਹਸਪਤਾਲ ਵਿੱਚ ਦਾਖਲ ਕਰਵਾਇਆ। ਡਾਕਟਰ ਮਾਨਵ ਜੁਨੇਜਾ ਨੇ ਦੱਸਿਆ ਕਿ ਜ਼ਖਮੀ ਹੋਈਆਂ ਦਿਵਿਆ ਚੌਵੀ ਸਾਲ ਅਤੇ ਜੋਬਨ ਉੱਨੀ ਸਾਲ ਫਾਟਕ ਪਾਰ ਦੇ ਪਰਿਵਾਰਾਂ ਦੀਆਂ ਲੜਕੀਆਂ ਹਨ, ਜਿਨ੍ਹਾਂ ਨੂੰ ਡਰੈਸਿੰਗ ਕਰਕੇ ਘਰ ਭੇਜ ਦਿੱਤਾ ਹੈ। ਉਧਰ ਸੀਨੀਅਰ ਆਗੂ ਤੇ ਕੌਂਸਲਰ ਜਤਿੰਦਰ ਅਹੂਜਾ ਨੇ ਅਵਾਰਾ ਪਸ਼ੂਆਂ ਨਾਲ ਵਾਪਰ ਰਹੇ ਹਾਦਸਿਆਂ ਨੂੰ ਲੈ ਕੇ ਸਰਕਾਰ ਤੇ ਪ੍ਰਸ਼ਾਸਨ ਦੀ ਨਿੰਦਾ ਕੀਤੀ ਹੈ। ਉਨ੍ਹਾਂ ਕਿਹਾ ਕਿ ਪ੍ਰਸ਼ਾਸਨ ਨੂੰ ਇਨ੍ਹਾਂ ਦੀ ਸੰਭਾਲ ਲਈ ਢੁਕਵੇਂ ਕਦਮ ਚੁੱਕਣੇ ਚਾਹੀਦੇ ਹਨ।
ਦੋ ਲੇਡੀਜ਼ ਇਹ ਸਾਡੇ ਚੌਂਕ ਦੇ ਵਿੱਚ ਹੀ ਉਧਰੋਂ ਸਕੂਟਰੀ ਤੇ ਆ ਰਹੀਆਂ ਸੀਗੀਆਂ, ਇਧਰੋਂ ਢੱਠੇ ਨਿਕਲੇ ਤੇ ਉਹਨਾਂ ਵਿੱਚ ਵੱਜੇ। ਉਹਨਾਂ ਦੀ ਅੱਜ ਹਾਲਾਤ ਇੰਨੇ ਕੁ ਬੁਰੇ ਹੋ ਗਏ ਸੀ, ਉਸ ਬਿਟੀਆ ਰਾਣੀ ਦੇ ਮੋਢੇ ਤੇ ਵੀ ਔਰ ਰਿਬਸ ਤੇ ਵੀ ਔਰ ਉਹਦੇ ਮੱਥੇ ਤੇ ਵੀ ਬਹੁਤ ਵੱਡੀ ਚੋਟ ਆਈ, ਜੋ ਕਿ ਰੋਜ਼ ਦੀ ਘਟਨਾ ਹੈ।
ਕੋਈ ਬ- ਕੋਈ ਖੂਨ ਖਾਨ ਵੀ ਨਿਕਲਿਆ ਉਹਨਾਂ ਦਾ?
ਉਹ ਨਿਕਲਿਆ ਜੀ, ਉੱਥੇ ਫੋਟੋ ਵੀ ਪਏ, ਉੱਥੇ ਪਏ ਹੈ, ਡੋਟਸ ਪਏ ਹੈ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਹੀ ਹੈ ਜੀ, ਇਸ ਤੇ ਪ੍ਰਸ਼ਾਸਨ ਨੂੰ ਕਹਿੰਦੇ ਆ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਵੱਲ ਜੇ ਕੋਈ ਸਹਿਯੋਗ ਚਾਹੀਦਾ ਹੈ, ਤੇ ਅਸੀਂ ਨੰਗੇ ਪੈਰੀ ਸਹਿਯੋਗ ਕਰਨ ਨੂੰ ਤਿਆਰ ਹਾਂ ਤੇ ਇਹਨਾਂ ਤੋਂ ਜ਼ਰੂਰ ਅ, ਮਲੋਟ ਵਾਸੀਆਂ ਨੂੰ ਨਿਜਾਤ ਦਵਾਈ ਜਾਵੇ। ਪਰਸੋਂ ਵੀ ਕਾਲਾ ਬਾਈਂਡਿੰਗ ਹਾਊਸ ਹੈ ਪਰਲੀ ਮੰਡੀ ਅ, ਅਗ- ਅਗਰਸੈਨ ਚੌਂਕ 'ਚ, ਉਸ ਦਾ ਵੀ ਬਹੁਤ ਭਿਅੰਕਰ ਐਕਸੀਡੈਂਟ ਹੋਇਆ ਹੈ, ਜਿਹੜਾ ਅੱਜ ਵੀ ਆਦੇਸ਼ ਹਸਪਤਾਲ 'ਚ ਦਾਖਲ ਹੈ।
ਉਹ ਵੀ ਇਹ ਬੇਸਹਾਰਾ ਪਸ਼ੂਆਂ ਕਾਰਨ ਹੋਇਆ?
ਹਾਂਜੀ ਹਾਂਜੀ, ਉਸਨੇ ਵੀ ਢੱਠੇ ਨੂੰ ਚੋ ਚੋਟ ਵੱਜੀ ਸੀ ਉਹਦੇ ਨਾਲ ਵੀ, ਤੇ ਢੱਠੇ ਦੇ ਕਾਰਨ ਹੀ ਉਸ ਵਿਚਾਰੇ ਦਾ ਬਹੁਤ ਵੱਡਾ ਨੁਕਸਾਨ ਹੋਇਆ, ਜੋ ਕਿ ਇੱਕ ਛੋਟਾ ਜਿਹਾ ਦੁਕਾਨਦਾਰ ਹੈ ਜਿਹੜਾ ਹਸਪਤਾਲ ਵਿੱਚ ਜੇਰੇ ਇਲਾਜ ਪਿਆ।
ਮਲੋਟ ਲੋਹਾ ਬਾਜ਼ਾਰ ਵਿੱਚ ਢੱਠਿਆਂ ਨੇ ਸਕੂਟਰੀ ਸਵਾਰ ਦੋ ਲੜਕੀਆਂ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਲੜਕੀਆਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਬਾਜ਼ਾਰ ਦੇ ਲੋਕਾਂ ਨੇ ਚੁੱਕ ਕੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ। ਐਮਸੀ ਜਤਿੰਦਰ ਆਹੂਜਾ ਨੇ ਦੱਸਿਆ ਕਿ ਉਹਨਾਂ ਦੀ ਪ੍ਰੈਸ ਦੇ ਸਾਹਮਣੇ ਸੜਕ ਉੱਪਰ ਸਕੂਟੀ ਤੇ ਜਾ ਰਹੀਆਂ ਦੋ ਲੜਕੀਆਂ ਨੂੰ ਅਚਾਨਕ ਭੱਜਦੇ ਆਉਂਦੇ ਦੋ ਅਵਾਰਾ ਪਸ਼ੂਆਂ ਨੇ ਟੱਕਰ ਮਾਰੀ। ਇਹ ਟੱਕਰ ਇੰਨੀ ਜ਼ੋਰਦਾਰ ਸੀ ਕਿ ਸਕੂਟੀ ਸਮੇਤ ਲੜਕੀਆਂ ਜਾ ਕੇ ਡਿੱਗੀਆਂ। ਮੌਕੇ ਤੇ ਇੱਕ ਲੜਕੀ ਦੇ ਸਿਰ ਵਿੱਚੋਂ ਖੂਨ ਵੀ ਨਿਕਲਿਆ। ਘਟਨਾ ਤੋਂ ਬਾਅਦ ਬਾਜ਼ਾਰ ਦੇ ਲੋਕਾਂ ਨੇ ਰਲ ਕੇ ਇਹਨਾਂ ਲੜਕੀਆਂ ਨੂੰ ਚੁੱਕਿਆ ਤੇ ਨੇੜੇ ਜੁਨੇਜਾ ਹਸਪਤਾਲ ਵਿੱਚ ਦਾਖਲ ਕਰਵਾਇਆ। ਡਾਕਟਰ ਮਾਨਵ ਜੁਨੇਜਾ ਨੇ ਦੱਸਿਆ ਕਿ ਜ਼ਖਮੀ ਹੋਈਆਂ ਦਿਵਿਆ ਚੌਵੀ ਸਾਲ ਅਤੇ ਜੋਬਨ ਉੱਨੀ ਸਾਲ ਫਾਟਕ ਪਾਰ ਦੇ ਪਰਿਵਾਰਾਂ ਦੀਆਂ ਲੜਕੀਆਂ ਹਨ, ਜਿਨ੍ਹਾਂ ਨੂੰ ਡਰੈਸਿੰਗ ਕਰਕੇ ਘਰ ਭੇਜ ਦਿੱਤਾ ਹੈ। ਉਧਰ ਸੀਨੀਅਰ ਆਗੂ ਤੇ ਕੌਂਸਲਰ ਜਤਿੰਦਰ ਅਹੂਜਾ ਨੇ ਅਵਾਰਾ ਪਸ਼ੂਆਂ ਨਾਲ ਵਾਪਰ ਰਹੇ ਹਾਦਸਿਆਂ ਨੂੰ ਲੈ ਕੇ ਸਰਕਾਰ ਤੇ ਪ੍ਰਸ਼ਾਸਨ ਦੀ ਨਿੰਦਾ ਕੀਤੀ ਹੈ। ਉਨ੍ਹਾਂ ਕਿਹਾ ਕਿ ਪ੍ਰਸ਼ਾਸਨ ਨੂੰ ਇਨ੍ਹਾਂ ਦੀ ਸੰਭਾਲ ਲਈ ਢੁਕਵੇਂ ਕਦਮ ਚੁੱਕਣੇ ਚਾਹੀਦੇ ਹਨ।
ਦੋ ਲੇਡੀਜ਼ ਇਹ ਸਾਡੇ ਚੌਂਕ ਦੇ ਵਿੱਚ ਹੀ ਉਧਰੋਂ ਸਕੂਟਰੀ ਤੇ ਆ ਰਹੀਆਂ ਸੀਗੀਆਂ, ਇਧਰੋਂ ਢੱਠੇ ਨਿਕਲੇ ਤੇ ਉਹਨਾਂ ਵਿੱਚ ਵੱਜੇ। ਉਹਨਾਂ ਦੀ ਅੱਜ ਹਾਲਾਤ ਇੰਨੇ ਕੁ ਬੁਰੇ ਹੋ ਗਏ ਸੀ, ਉਸ ਬਿਟੀਆ ਰਾਣੀ ਦੇ ਮੋਢੇ ਤੇ ਵੀ ਔਰ ਰਿਬਸ ਤੇ ਵੀ ਔਰ ਉਹਦੇ ਮੱਥੇ ਤੇ ਵੀ ਬਹੁਤ ਵੱਡੀ ਚੋਟ ਆਈ, ਜੋ ਕਿ ਰੋਜ਼ ਦੀ ਘਟਨਾ ਹੈ।
ਕੋਈ ਬ- ਕੋਈ ਖੂਨ ਖਾਨ ਵੀ ਨਿਕਲਿਆ ਉਹਨਾਂ ਦਾ?
ਉਹ ਨਿਕਲਿਆ ਜੀ, ਉੱਥੇ ਫੋਟੋ ਵੀ ਪਏ, ਉੱਥੇ ਪਏ ਹੈ, ਡੋਟਸ ਪਏ ਹੈ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਹੀ ਹੈ ਜੀ, ਇਸ ਤੇ ਪ੍ਰਸ਼ਾਸਨ ਨੂੰ ਕਹਿੰਦੇ ਆ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਵਿੱਚ ਜੇ ਕੋਈ ਸਹਿਯੋਗ ਚਾਹੀਦਾ ਹੈ, ਤੇ ਅਸੀਂ ਨੰਗੇ ਪੈਰੀਂ ਸਹਿਯੋਗ ਕਰਨ ਨੂੰ ਤਿਆਰ ਹਾਂ ਤੇ ਇਹਨਾਂ ਤੋਂ ਜ਼ਰੂਰ ਅ, ਮਲੋਟ ਵਾਸੀਆਂ ਨੂੰ ਨਿਜਾਤ ਦਵਾਈ ਜਾਵੇ। ਪਰਸੋਂ ਵੀ ਕਾਲਾ ਬਾਈਂਡਿੰਗ ਹਾਊਸ ਹੈ ਪਰਲੀ ਮੰਡੀ ਅ, ਅਗਰ ਅਗਰਸੈਨ ਚੌਂਕ 'ਚ, ਉਸ ਦਾ ਵੀ ਬਹੁਤ ਭਿਅੰਕਰ ਐਕਸੀਡੈਂਟ ਹੋਇਆ ਹੈ, ਜਿਹੜਾ ਅੱਜ ਵੀ ਆਦੇਸ਼ ਹਸਪਤਾਲ 'ਚ ਦਾਖਲ ਹੈ।
ਉਹ ਵੀ ਇਹ ਬੇਸਹਾਰਾ ਪਸ਼ੂਆਂ ਕਾਰਨ ਹੋਇਆ?
ਹਾਂਜੀ ਹਾਂਜੀ, ਉਸਨੇ ਵੀ ਢੱਠੇ ਨੂੰ ਚੋਟ ਚੋਟ ਵੱਜੀ ਸੀ ਉਹਦੇ ਨਾਲ ਵੀ, ਤੇ ਢੱਠੇ ਦੇ ਕਾਰਨ ਹੀ ਉਸ ਵਿਚਾਰੇ ਦਾ ਬਹੁਤ ਵੱਡਾ ਨੁਕਸਾਨ ਹੋਇਆ, ਜੋ ਕਿ ਇੱਕ ਛੋਟਾ ਜਿਹਾ ਦੁਕਾਨਦਾਰ ਹੈ ਜਿਹੜਾ ਹਸਪਤਾਲ ਵਿੱਚ ਜੇਰੇ ਇਲਾਜ ਪਿਆ।